ਹੱਤ ਗਰਵੈਨ ਸਿੰਘ ਪਿੰਡਰਾਵਾਂ ਨਾਲ ਕੋਰ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਅੱਥਰ ਤੇ ਇਹ ਦੱਸੋ ਕਿ ਤੁਹਾਡੇ ਕੋਲ ਸ਼ਸਤਰ ਕਿੰਨੇ ਹਨ ਉਹ ਕਹਿੰਦੇ ਮਹਾਰਾਜ ਸ਼ਸਤਰ ਤੇ ਸਾਡੇ ਕੋਈ ਵੀ ਨਹੀਂ ਸੱਤ ਜੀ ਅਸੀਂ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਉਹ ਕਹਿੰਦੇ ਫਿਰ ਆਲਵਾ ਸਮਾ ਬੜਾ ਭਿਆਨ ਲੱਗ ਜੇ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚਿਆਂ ਨੂੰ ਤੇ ਅਸੀਂ ਜੋ ਹੋ ਗਿਆ ਦੋ ਸਾਰੇ ਇਸ ਤਰ੍ਹਾਂ ਜੇ ਮੇਰੇ ਵਿੱਚ ਨੰਦਵਾਜ ਵਿੱਚ ਗੁਰੂ ਘਰ ਦਾ ਸਨੇਹਾ ਦੇਣ ਆਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿੱਖਦੇ ਇਸ ਕਰਕੇ ਮੈਂ ਵੀ ਜੂਲ ਚੱਲ ਕੇ ਆਇਆ ਪਰ ਥੋਮੇ ਕਰ ਕੇ ਆਇਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਮਾ ਤੇ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆ ਨੂੰ ਸਾਡੇ ਸਿੰਘ ਕੌਮ ਨੂੰ ਕਹਿੰਦਾ ਪੜਿਖ ਪੜਿਆ ਕਰੋ ਬਦਲਿਆ ਕਰੋ ਜੱਗਿਆ ਕਰੋ ਇਹੀ ਕੰਮ ਆਉਣੀ ਹੈ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਇਸ ਦੁਨੀਆ ਦੇ ਕੋਈ ਚੀਜ਼ ਨੂੰ ਖਤਾਲੇ ਸਤ ਸ੍ਰੀ ਅਕਾਲ ਬਾਹਰ ਕਾਹੀ ਬਦਲ ਬੋਲੇ